ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬਾਜ਼ਾਰ ਵਰਗਾ ਮੈਂਗੋ ਬਨਾਨਾ ਸ਼ੇਕ। ਆਓ ਜੀ, ਆਪਾਂ ਘਰੇ ਅੱਜ ਤਿਆਰ ਕਰਕੇ ਦੇਖਦੇ ਹਾਂ ਜੀ ਕਿਵੇਂ ਦਾ ਬਣਦਾ ਹੈ। ਹਾਂਜੀ, ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜੇ ਫਰੂਟ ਆ ਉਹਨਾਂ ਨੂੰ ਵਾਸ਼ ਕਰਾਂਗੇ। ਹਾਂਜੀ, ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜੇ ਫਰੂਟ ਆ ਉਹਨਾਂ ਨੂੰ ਕੱਟਾਂਗੇ, ਉਹਨਾਂ ਦਾ ਛਿਲਕਾ ਜਿਹੜਾ ਉਤਾਰ ਲਵਾਂਗੇ। ਹਾਂਜੀ, ਜਿਹੜਾ ਮੈਂਗੋ ਦਾ ਛਿੱਲੜ ਉਹ ਤੁਸੀਂ ਚੰਗੀ ਤਰ੍ਹਾਂ ਉਤਾਰ ਲੈਣਾ ਹੈ, ਨਹੀਂ ਤਾਂ ਇਹ ਜਿਹੜਾ ਸ਼ੇਕ ਦੇ ਵਿੱਚ ਜਿਹੜਾ ਉਹ ਵੀ ਟੇਸਟ ਆਉਂਦਾ ਰਹੇਗਾ। ਜੇਕਰ ਤੁਸੀਂ ਬਨਾਨਾ ਸ਼ੇਕ ਪੀਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਦੀ ਜਗ੍ਹਾ ਦੋ ਬਨਾਨਾ ਪਾ ਸਕਦੇ ਹੋ। ਜੇਕਰ ਤੁਸੀਂ ਮੈਂਗੋ ਸ਼ੇਕ ਪੀਣਾ ਚਾਹੁੰਦੇ ਹੋ ਤਾਂ ਦੋ ਮੈਂਗੋ ਇੱਕ ਬਨਾਨਾ ਵੀ ਪਾ ਸਕਦੇ ਹੋ, ਉਹ ਜਿਹੜਾ ਤੁਹਾਡੀ ਇੱਛਾ ਤੇ ਨਿਰਭਰ ਹੈ। ਹਾਂਜੀ, ਜਿਹੜਾ ਬਨਾਨਾ ਆਪਾਂ ਉਹਦੇ ਵੀ ਛੋਟੇ ਛੋਟੇ ਪੀਸ ਕਰ ਲੈਣੇ ਆ ਤੇ ਜਿਹੜੇ ਮੈਂਗੋ ਉਹਨਾਂ ਦੀ ਵੀ ਆਪਾਂ ਗੁੱਦ ਆ ਜਿਹੜੀ ਉਹ ਅਲੱਗ ਕਰ ਲੈਣੀ ਆ ਤੇ ਜਿਹੜੇ ਕਿਵੇਂ ਰਹਿੰਦੇ ਇਸ ਦੇ ਵਿੱਚੋਂ ਗਿੜਕ ਆ ਉਸ ਨੂੰ ਆਪਾਂ ਅਲੱਗ ਕਰ ਦੇਣਾ ਤੇ ਛੋਟੇ ਛੋਟੇ ਪੀਸ ਦੇ ਵਿੱਚ ਕੱਟ ਲੈਣਾ ਹੈ। ਹਾਂਜੀ, ਹੁਣ ਆਪਾਂ ਕੋਈ ਡੂੰਘਾ ਜਿਵੇਂ ਕਿ ਜੱਗ ਲੈ ਲੈਣਾ ਹੈ ਤੇ ਉਸ ਦੇ ਵਿੱਚ ਆਪਾਂ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਹਿਸਾਬ ਨਾਲ ਜਿਹੜਾ ਉਹ ਠੰਡਾ ਦੁੱਧ ਪਾ ਲੈਣਾ ਹੈ। ਸੋ ਅਸੀਂ ਹੁਣ ਪਾਉਣ ਲੱਗੇ ਹਾਂ ਜੀ ਦੋ ਗਲਾਸ ਦੁੱਧ ਦੇ। ਹਾਂਜੀ, ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਸ਼ੂਗਰ। ਜੇਕਰ ਤੁਸੀਂ ਲਾਈਟ ਜਾਂ ਮਿੱਠਾ ਪੀਣਾ ਪਸੰਦ ਕਰਦੇ ਹੋ ਤਾਂ ਤੁਹਾਨੂੰ ਸ਼ੂਗਰ ਪਾਉਣ ਦੀ ਲੋੜ ਨਹੀਂ। ਜੇਕਰ ਤੁਸੀਂ ਵੱਧ ਮਿੱਠਾ ਪੀਣਾ ਪਸੰਦ ਕਰਦੇ ਹੋ ਤਾਂ ਤੁਸੀਂ ਇਸ ਦੇ ਵਿੱਚ ਜਿਹੜੇ ਦੋ ਚਮਚ ਆ ਤੁਸੀਂ ਜਾਂ ਤਿੰਨ ਚਮਚ ਸ਼ੂਗਰ ਦੇ ਪਾ ਸਕਦੇ ਹੋ। ਹਾਂਜੀ, ਹੁਣ ਆਪਾਂ ਜਿੰਨੇ ਵੀ ਕੱਟਿਆ ਹੋਇਆ ਆਪਣੇ ਕੋਲ ਮਟੀਰੀਅਲ ਆ, ਆਪਾਂ ਉਹ ਸਾਰਾ ਇਸ ਦੁੱਧ ਦੇ ਵਿੱਚ ਪਾ ਦੇਣਾ ਹੈ। ਹਾਂਜੀ, ਹੁਣ ਆਪਾਂ ਜਿਹੜਾ ਗ੍ਰਾਈਂਡਰ ਦੀ ਮਦਦ ਨਾਲ ਇਸ ਨੂੰ ਜਿਹੜਾ ਮਿਕਸ ਕਰਾਂਗੇ। ਤੁਸੀਂ ਮਿਕਸੀ ਜਾਂ ਜੂਸਰ ਦੀ ਮਦਦ ਨਾਲ ਵੀ ਇਹ ਜਿਹੜਾ ਸ਼ੇਕ ਆ ਬਣਾ ਸਕਦੇ ਆ, ਪਰ ਇੱਥੇ ਆਪਾਂ ਹੱਥ ਵਾਲਾ ਗ੍ਰਾਈਂਡਰ ਆ ਜਿਹੜਾ ਉਸ ਨੂੰ ਯੂਜ਼ ਕਰ ਰਹੇ ਆ। ਜੀ ਆਪਾਂ ਗ੍ਰਾਈਂਡਰ ਨੂੰ ਕਾਫੀ ਸਮੇਂ ਤੱਕ ਚਲਾਵਾਂਗੇ ਤਾਂ ਜੋ ਜਿਹੜੀ ਇਸ ਦੇ ਵਿੱਚ ਆਪਾਂ ਸ਼ੂਗਰ ਪਾਈ ਹੋਈ ਆ ਉਹ ਘੁਲ ਜੇ ਤੇ ਤਾਂ ਇਹ ਜਿਹੜਾ ਸ਼ੇਕ ਆ ਉਹ ਵੀ ਸੰਘਣਾ ਹੋ ਜੇ। ਹਾਂਜੀ, ਜਿਹੜਾ ਆਪਾਂ ਹੁਣ ਸ਼ੇਕ ਆ ਉਹ ਕੱਚ ਦੇ ਗਲਾਸਾਂ ਵਿੱਚ ਆਪਾਂ ਸਰਵ ਕਰ ਲੈਣਾ ਹੈ। ਹਾਂਜੀ, ਹੁਣ ਆਪਾਂ ਫਲੇਵਰ ਦੇ ਲਈ ਚਾਕਲੇਟ ਜਿਹੜੀ ਆਈਸਕ੍ਰੀਮ ਆ ਉਹ ਵੀ ਯੂਜ਼ ਕਰ ਸਕਦੇ ਹਾਂ। ਇਹ ਬੱਚਿਆਂ ਨੂੰ ਜਿਹੜੀ ਇਹ ਬਹੁਤ ਹੀ ਪਸੰਦ ਹੁੰਦੀ ਆ। ਚੈਰੀ ਪਾਵਾਂਗੇ। ਹਾਂਜੀ, ਸ਼ੇਕ ਹੈ ਜਿਹੜਾ ਆਪਣਾ ਬਣ ਕੇ ਲਗਭਗ ਤਿਆਰ ਹੋ ਚੁੱਕਾ ਹੈ। ਦੇਖਣ ਨੂੰ ਵੀ ਇਹ ਬਾਜ਼ਾਰ ਵਰਗਾ ਲੱਗ ਰਿਹਾ ਤੇ ਇਸ ਦਾ ਟੇਸਟ ਵੀ ਹੈ ਜਿਹੜਾ ਵੀ ਬਾਜ਼ਾਰ ਵਰਗਾ ਹੈ। ਹਾਂਜੀ, ਇਸ ਨੂੰ ਆਪਾਂ ਘਰੇ ਬਹੁਤ ਹੀ ਸਾਫ਼ ਸਫਾਈ ਨਾਲ ਬਣਾਇਆ, ਜਿਵੇਂ ਤੁਹਾਨੂੰ ਬਾਜ਼ਾਰਾਂ ਦੇ ਵਿੱਚ ਅੱਜ ਕੱਲ੍ਹ ਪਤਾ ਹੀ ਹੈ ਕੀ ਕੁਝ ਚੱਲ ਰਿਹਾ। ਤੇ ਸਾਡੀ ਹੋਰ ਵੀਡੀਓ ਵੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ।